ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਖੁੰਦਰਗੱਟੀ ਦੀਆਂ ਨੇ। ਇੱਥੇ ਸਤਲੁਜ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਖੇਤਾਂ ਅੰਦਰ ਵੜ ਗਿਆ। ਨਤੀਜਾ ਸੈਂਕੜੇ ਏਕੜ ਵਿੱਚ ਖੜੀ ਫਸਲ ਪਾਣੀ ਦੇ ਵਿੱਚ ਡੁੱਬਦੀ ਨਜ਼ਰ ਆ ਰਹੀ ਹੈ। ਜ਼ਿਆਦਾਤਰ ਪਾਣੀ ਦਰਿਆ ਦੇ ਨਾਲ ਲੱਗਦੇ ਖੇਤਾਂ 'ਚ ਜਾ ਵੜਿਆ। ਅਜਿਹੇ 'ਚ ਬਾਕੀ ਖੇਤਾਂ ਨੂੰ ਬਚਾਉਣ ਦੇ ਲਈ ਪਿੰਡ ਵਾਸੀ ਆਰਜ਼ੀ ਪ੍ਰਬੰਧ ਕਰ ਰਹੇ ਨੇ। ਜੀ ਹਾਂ, ਫਿਰੋਜ਼ਪੁਰ ਦੇ ਸਰਹੱਦੀ ਪਿੰਡ ਖੁੰਦੜਗੱਟੀ ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਨਾਲ ਲੱਗਦੇ ਖੇਤਾਂ ਦੇ ਵਿੱਚ ਦਾਖਲ ਹੋ ਗਿਆ, ਜਿਸ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ, ਜਿਸ ਕਾਰਨ ਹੁਣ ਫਿਰ ਫਸਲ ਨੂੰ ਨੁਕਸਾਨ ਹੋ ਸਕਦਾ ਹੈ। ਮਿਲੀ ਜਾਣਕਾਰੀ ਅਨੁਸਾਰ ਪਾਣੀ ਓਵਰਫਲੋ ਹੋ ਕੇ ਕਿਸਾਨਾਂ ਦੇ ਖੇਤਾਂ 'ਚ ਦਾਖਲ ਹੋ ਗਿਆ। ਕਿਸਾਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਹੈੱਡ ਦੇ ਗੇਟ ਖੋਲ੍ਹ ਕੇ ਪਾਣੀ ਨੂੰ ਅੱਗੇ ਛੱਡਿਆ ਜਾਵੇ, ਕਿਉਂਕਿ ਪਿਛਲੀ ਵਾਰ ਵੀ ਪਾਣੀ ਦੀ ਆਮਦ ਕਾਰਨ ਫਸਲ ਨੂੰ ਕਾਫੀ ਨੁਕਸਾਨ ਹੋਇਆ ਸੀ ਤੇ ਹੁਣ ਗੇਟ ਬੰਦ ਹੋਣ ਕਾਰਨ ਪਾਣੀ ਓਵਰਫਲੋ ਹੋ ਗਿਆ। ਉੱਥੇ ਹੀ ਨਹਿਰੀ ਵਿਭਾਗ ਦੇ ਹੈੱਡ ਵਰਕਰਸ ਤੇ SDO ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਦੇ ਓਵਰਫਲੋ ਹੋ ਜਾਣ ਦੀ ਸੂਚਨਾ ਮਿਲੀ ਹੈ। ਵਿਭਾਗ ਵੱਲੋਂ ਝੋਨੇ ਦੇ ਸੀਜ਼ਨ ਕਾਰਨ ਦੋ ਨਹਿਰਾਂ 'ਚ ਪਾਣੀ ਛੱਡਿਆ ਗਿਆ, ਜਿਸ ਕਾਰਨ ਡਾਊਨ ਸਟ੍ਰੀਮ ਅਤੇ ਹੈੱਡ ਵਰਕਰਸ ਦੇ 29 ਗੇਟ ਬੰਦ ਕਰ ਦਿੱਤੇ ਗਏ ਨੇ। ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਹੱਲ ਉਹਨਾਂ ਨੇ ਕਿਹਾ ਕਿ ਜਲਦ ਕੱਢਿਆ ਜਾਵੇਗਾ।
ਆ ਜਿਹੜਾ ਗੇਟ ਨਾ ਡਾਫ ਲੱਗੀ ਹੋਈ ਕਾਫੀ ਜ਼ਿਆਦਾ, ਗੇਟ ਨਹੀਂ ਛੱਡਦਾ। ਅਸੀਂ ਬੜੀ ਵਾਰੀ ਜਾ ਕੇ ਮਿੰਨਤਾਂ ਕੀਤੀਆਂ ਪਰ ਸਾਡੀ ਉਹਨੇ ਗੱਲ ਨਹੀਂ ਸੁਣੀ। ਆ ਘੱਟ ਤੋਂ ਘੱਟ 2-3 ਹਜ਼ਾਰ ਏਰੀਆ ਜਿਹੜਾ ਕਿੱਲੇ ਨਾਲ ਡੁੱਬੇ ਪਏ ਨੇ। ਇਹ ਸਿਰਫ ਇੱਕ ਨਾ ਇਹਨੇ ਗੇਟ ਨਹੀਂ ਛੱਡੇ, ਜਿਹੜਾ ਦਰ ਨਹੀਂ ਛੱਡਦਾ ਪਿਆ।
ਇਹ ਪਾਣੀ ਓਵਰਫਲੋ ਹੋ ਗਿਆ ਹੈ।
ਇਹ ਓਵਰਫਲੋ ਹੋ ਕੇ ਆਇਆ ਜੀ, ਉਂਝ ਪਾਣੀ ਨਹੀਂ ਆਇਆ।
ਸਤਲੁਜ ਦਰਿਆ ਦੇ ਵਿੱਚ ਪਾਣੀ ਵਧਿਆ ਹੋਇਆ ਹੈ।
ਵਧਿਆ ਤਾਂ ਨਹੀਂ ਹੈਗਾ ਜੀ, ਜੇ ਬਾਹਰ ਕੱਢਿਆ ਜਾਵੇ ਤਾਂ ਬਿਲਕੁਲ ਪਾਣੀ ਨਹੀਂ ਹੈਗਾ। ਇਹ ਤਾਂ ਗੇਟ ਇੱਕ ਉੱਥੇ ਮੁਲਾਜ਼ਮ ਜਿਹੜੇ ਉਹ ਗੇਟ ਨਹੀਂ ਛੱਡਦੇ।
ਆ ਗੇਟ ਛੱਡ ਦੇਣ ਤਾਂ ਪਾਣੀ
ਗੇਟ ਛੱਡ ਜਾਣ ਤਾਂ ਹੁਣੇ ਪਾਣੀ ਨਿਕਲ ਜਾਏ।
ਪਾਣੀ ਨਿਕਲ ਗਿਆ ਫਿਰ ਗਿਆ।
ਉਹਦੇ ਕਰਕੇ ਪਾਣੀ ਖੇਤਾਂ ਦੇ ਵਿੱਚ ਆ ਗਿਆ। ਇਹ ਲੱਗਾ ਹੈ ਝੋਨਾ ਲਾਇਆ
ਹਾਂਜੀ, ਇਹ ਸਾਰਾ ਝੋਨਾ ਲੱਗਾ ਹੈ ਜੀ, ਆ ਸਾਰਾ ਟੋਟਲ।
ਹਾਂ ਜੀ, ਝੋਨਾ ਲੱਗਿਆ ਹੋਇਆ ਅੱਗੇ
ਉਹ ਵੇਖੋ, ਹਾਲੇ ਲੇਬਰ ਲਾ ਕੇ ਬਾਹਰ ਨਿਕਲੀ ਸੀ। ਇਹਦੇ ਵਿੱਚ ਤਾਂ ਸਾਨੂੰ ਖਰਚਾ ਹੀ ਘੱਟ ਤੋਂ ਘੱਟ 10,000 ਰੁਪਈਆ ਤਾਂ ਸਾਡਾ ਖਰਚਾ ਵੀ ਆ ਗਿਆ ਜੀ ਕਿੱਲੇ ਦੇ ਹਿਸਾਬ ਨਾਲ। 4000 ਤਾਂ ਲਵਾਈ ਵੀ ਲੈ ਗਏ ਉਹ ਸਾਡੇ ਕੋਲ।
ਤੇ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, 2-3 ਹਜ਼ਾਰ ਕਿੱਲਾ ਡੁੱਬ ਗਿਆ। ਵੇਖੋ ਆ ਮੱਕੀ ਤੁਸੀਂ ਜ਼ੂਮ ਕਰਕੇ ਵਿਖਾਓ, ਉਹ ਸਾਰੀ ਮੱਕੀ ਖੇਤਾਂ ਦੇ ਸਾਡੇ 2-2 3-3 ਲੱਖ ਦੀ ਮੱਕੀ ਜਿਹੜੀ ਵੇਚੇ ਖੜੀ।
ਇਹ ਪਾਣੀ ਹੋਰ ਵੀ ਵਧੂਗਾ ਫਿਰ ਜੇ ਨਾ
ਇਹ ਹਿਸਾਬ ਨਾਲ ਹਿਸਾਬ ਲਾ ਲਓ ਤੁਸੀਂ, ਅਸੀਂ ਬੰਨ ਬੰਨ੍ਹਦੇ ਪਏ ਹਾਂ, ਪਾਣੀ ਦਾ ਕੋਈ ਪਤਾ ਨਹੀਂ ਕਿੰਨਾ ਓਵਰਫਲੋ ਹੋ ਸਕਦਾ ਹੈ।
ਇਹ ਫਿਰ ਮਿੱਟੀ ਕਿਉਂ ਪਾਈ ਜਾ ਰਹੀ ਹੈ?
ਇਹ ਮਿੱਟੀ ਤਾਂ ਅਸੀਂ ਇੱਧਰਲੇ ਖੇਤ ਬਚਾਉਣ ਵਾਸਤੇ ਆ ਜੀ, ਵੀ ਚਲੋ ਸਾਡਾ ਇਹ ਏਰੀਆ ਬਚ ਆ ਤਾਂ ਡੁੱਬ ਹੀ ਗਿਆ ਹੈ।
ਪਾਣੀ ਇੱਧਰੋਂ ਨਾਲੇ ਵੀ ਮਿੱਟੀ ਦਾ ਪਿੰਡ ਨੂੰ ਪਾਣੀ ਵੜੇਗਾ ਨਾ।
ਹਾਂਜੀ, ਵੀ ਪਿੰਡ ਨੂੰ ਪਾਣੀ ਵੜ ਜਾਣਾ, ਚਲੋ ਕੋਈ ਲਾਂਘਾ ਟਾਪਾ ਤਾਂ ਪੂਰਾ ਹੋਵੇਗਾ ਨਾ, ਇੱਥੋਂ ਲਾਂਘਾ ਹੀ ਬੰਦ ਹੋ ਜਾਣਾ ਜੀ, ਪਿੰਡਾਂ ਦਾ ਨਿਕਾਸ ਬੰਦ ਹੋ ਜਾਣਾ।
ਡਾਫ ਲਾਈ ਖੜਾ ਅੱਗੋਂ ਆਪਣਾ ਦਰ ਬੰਦ ਕੀਤੀ ਖੜਾ ਤੇ ਪਾਣੀ ਵਧਿਆ ਆਉਂਦਾ ਤੇ ਬਸ ਸਾਰਾ 2-3 ਹਜ਼ਾਰ ਕਿੱਲਾ ਹੈਗਾ।
ਕਿੰਨੇ ਖੇਤਾਂ ਦੇ ਵਿੱਚ ਪਾਣੀ ਗਿਆ ਹੈਗਾ? ਇੱਥੇ ਕੀ ਕੀ ਹੈਗਾ ਸੀਗਾ?
ਝੋਨਾ, ਮੱਕੀ ਝੋਨਾ।
ਮੱਕੀ ਝੋਨਾ
ਅੱਛਾ, ਤੇ ਹੁਣ ਪਾਣੀ ਪਾਣੀ ਹੈ ਇੱਥੇ।
ਹਾਂ, ਹੁਣ ਪਾਣੀ ਪਾਣੀ ਹੈ, ਹੁਣ ਬੁਰਾ ਹਾਲ ਹੋਇਆ ਪਿਆ, ਰਸਤਾ ਬੰਦ ਹੋਇਆ ਪਿਆ, ਬੱਚੇ ਲੰਘਦੇ ਨੇ, ਜਿਹੜਾ ਹੱਥ ਲਾਂਘਾ ਟਾਪਾ ਉਹ ਵੀ ਬੰਦ ਹੋਇਆ ਪਿਆ। ਹੁਣ ਕਿੱਧਰ ਜਾਈਏ ਦੱਸੋ?
ਤੇ ਆਹ ਹੁਣ ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਹੁਣ ਆਪਣੇ ਰਸਤਾ ਬੰਦ ਤੇ ਬੰਨ ਲੱਗੂ
ਆਹ ਕੀ ਕਰਦੇ ਪਏ ਹੋ?
ਆਪ ਜੀ ਤੇ ਆਪਦੇ ਪੈਸੇ ਲਾ ਕੇ ਬੰਨ੍ਹਦੇ।
ਆਰਜੀ ਤੌਰ ਤੇ ਆਪਦੀ ਪੈਲੀ 'ਤੇ ਆਪਦੇ ਪੈਸਿਆਂ ਨਾਲ ਲਾ ਕੇ ਤੇ ਵੀ ਪਿੰਡ ਨੂੰ ਪਾਣੀ ਨਾ ਵੜੇ, ਬੱਚੇ ਬੱਚੇ ਲੰਘੇ ਜਾਣ ਇੱਥੋਂ।
ਹਾਂ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਨਾ ਵੀ ਸਿਰਫ ਆਹ ਪਾਣੀ ਥੱਲੇ ਕਰਨਾ।
ਜਿਹੜਾ ਸੈਨੀਵਾਲਾ ਹੈੱਡਵਰਕਸ ਤੋਂ ਦੋ ਨਹਿਰਾਂ ਨਿਕਲਦੀਆਂ, ਬੀਕਾਨੇਰ ਕਨਾਲ ਤੇ ਈਸਟਰਨ ਕਨਾਲ। ਇਸ ਸਮੇਂ ਜਿਹੜੇ ਪੈਡੀ ਸੀਜ਼ਨ ਆ, ਝੋਨੇ ਦੀ ਬਿਜਾਈ ਦਾ ਜਾਰੀ ਹੈ ਕਿ ਕਿਸਾਨਾਂ ਵੱਲੋਂ, ਉਹਦੇ ਲਈ ਵੱਧ ਤੋਂ ਵੱਧ ਪਾਣੀ ਚਾਹੀਦਾ, ਇਸ ਲਈ ਉਹਨਾਂ ਨੂੰ ਪੂਰੇ ਫੁੱਲ ਸਪਲਾਈ ਤੇ ਅਸੀਂ ਚਲਾ ਰਹੇ ਹਾਂ, ਜਿਹਦੇ ਕਰਕੇ ਗੇਟ ਪੂਰੇ ਬੰਦ ਕੀਤੇ ਹੋਏ ਆ, ਡਾਊਨਸਟਰੀਮ ਪਾਣੀ ਬਿਲਕੁਲ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪਰੰਤੂ ਜੇ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਅਸੀਂ ਇਹਨੂੰ ਫਿਰ ਵੀ ਮੌਕਾ ਦੇਖ ਕੇ ਜੋ ਲੋੜੀਂਦੇ ਕਦਮ ਹੈ ਉਹ ਚੁੱਕ ਕੇ ਇਹਨਾਂ ਕਿਸਾਨਾਂ ਦੀ ਪ੍ਰੋਬਲਮ ਨੂੰ ਜ਼ਰੂਰ ਹੱਲ ਕਰਾਂਗੇ।
Subscribe to One India channel and never miss an update.